ਰੋਟੀ ਬਣਾਉਣ ਤੋਂ ਪਹਿਲਾਂ ਤਵੇ ਦੇ ਉੱਤੇ ਇਸ ਤਰ੍ਹਾਂ ਰਬੜ ਚੜ੍ਹਾ ਦਿਓ, ਤੁਸੀਂ ਹੈਰਾਨ ਹੈ ਤੇ ਸਿਲੰਡਰ ਦੇ ਉੱਤੇ ਦੁੱਧ ਪਾਉਂਦੇ ਸਾਰ ਹੀ ਤੁਹਾਡਾ ਜਿਹੜਾ ਸਿਲੰਡਰ ਛੇਤੀ ਖਤਮ ਨਹੀਂ ਹੋਣਾ ਹੈਗਾ। ਤੇ ਮਿਰਚਾਂ ਨੂੰ ਆਪਾਂ ਇੱਕ ਚਮਚੇ ਨਾਲ ਤੁਹਾਨੂੰ ਕੱਟ ਕੇ ਦੱਸਾਂਗੇ। ਤੇ ਜਿਹੜੀ ਬੱਚਿਆਂ ਦੀ ਇੱਧਰ ਡੱਬੀਆਂ ਪਈਆਂ ਹੁੰਦੀਆਂ, ਉਹਨੂੰ ਸਿੱਟਣ ਦੀ ਗਲਤੀ ਬਿਲਕੁਲ ਨਾ ਕਰਿਓ, ਕਿਉਂਕਿ ਬਹੁਤ ਵਧੀਆ ਤੇ ਕਮਾਲ ਦੀ ਚੀਜ਼ ਬਣ ਕੇ ਆਪਾਂ ਇਹਨਾਂ ਤਿਆਰ ਕਰਨੀ ਹੈ। ਜੇਕਰ ਤੁਸੀਂ ਵੀ ਦੀ ਚਾਹ ਪੱਤੀ ਇਸਤੇਮਾਲ ਕਰਦੇ ਹੋ ਤੇ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਚਲਿਏ ਜੀ, ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਸਾਡੇ ਕੋਲ ਇੱਦਾਂ ਬੱਚਿਆਂ ਦੀਆਂ ਨਾ ਜਿਹੜੇ ਟਿਫਨ ਦੀਆਂ ਡੱਬੀਆਂ ਹੁੰਦੀਆਂ, ਉਹ ਬਚ ਜਾਂਦੀਆਂ ਤੇ ਆਪਾਂ ਉਹਨਾਂ ਨੂੰ ਕੀ ਕਹਿੰਦੇ, ਬੇਕਾਰ ਸਮਝ ਕੇ ਸੁੱਟ ਦਿੰਦੇ। ਸੁੱਟਣਾ ਨਹੀਂ ਹੈਗਾ। ਇਹਨਾਂ ਦਾ ਇਸਤੇਮਾਲ ਆਪਾਂ ਕੀ ਕਰਨਾ, ਜਿੱਦਾਂ ਵਾਸ਼ਰੂਮ ਦੇ ਵਿੱਚ ਹੈ ਇਸ ਤਰ੍ਹਾਂ ਸਾਬਣ ਦੀ ਚਾਕੀਆਂ ਪਈਆਂ ਹੁੰਦੀਆਂ, ਆਪਾਂ ਕੀ ਕਰਨਾ, ਸਾਬਣਦਾਨੀ ਖਰੀਦਦੇ, ਸਾਬਣਦਾਨੀ ਖਰੀਦਣ ਦੀ ਲੋੜ ਨਹੀਂ ਹੈਗੀ। ਜਿਹੜਾ ਬੱਚਿਆਂ ਦੇ ਟਿਫਨ ਹੁੰਦਾ, ਉਹਦੇ ਵਿੱਚ ਤੁਸੀਂ ਇਸ ਤਰ੍ਹਾਂ ਸਾਬਣ ਰੱਖ ਸਕਦੇ ਹੋ, ਉਹਦੇ ਉੱਤੇ ਢੱਕਣ ਵਗੈਰਾ ਵੀ ਲਗਾ ਸਕਦੇ ਹੋ ਤੇ ਛੋਟੇ ਸਾਬਣ ਵੀ ਤੁਸੀਂ ਰੱਖ ਸਕਦੇ ਹੋ, ਜਿੱਦਾਂ ਕੱਪੜੇ ਧੋਣ ਵਾਲਾ ਸਾਬਣ, ਉਹ ਵੀ ਤੁਸੀਂ ਸਾਈਡ 'ਤੇ ਰੱਖ ਸਕਦੇ ਹੋ। ਬਹੁਤ ਵਧੀਆ ਤੇ ਕਮਾਲ ਦੀ ਟਿਪਸ ਹੈ। ਹੁਣ ਇਹ ਡੱਬੇ ਨੂੰ ਸਿੱਟਣ ਦੀ ਬਜਾਏ ਇਹਨਾਂ ਦਾ ਇਸਤੇਮਾਲ ਤੁਸੀਂ ਇਸ ਤਰ੍ਹਾਂ ਕਰ ਸਕਦੇ ਹੋ। I hope ਇਹ ਵੀ ਟਿਪ ਤੁਹਾਨੂੰ ਵਧੀਆ ਲੱਗੀ ਹੋਊਗੀ। ਚਲਿਏ ਜੀ, ਅਗਲੀ ਟਿਪ ਵੱਲ ਚਲੀਏ ਹੁਣ। ਤੇ ਸਾਡੇ ਵੱਲ ਤੁਸੀਂ ਦੇਖ ਸਕਦੇ ਇੱਥੇ ਮਿਰਚਾਂ ਹੈ। ਮਿਰਚਾਂ ਨੂੰ ਕੱਟਣਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਹੈ। ਦੋ ਤਰੀਕੇ ਅੱਜ ਮਿਰਚਾਂ ਕੱਟ ਕਰਨ ਤੁਹਾਨੂੰ ਸ਼ੇਅਰ ਕਰਾਂਗੀ। ਇੱਥੇ ਇੱਕ ਮੈਂ ਰਬੜ ਲਈ ਹੈ ਤੇ ਨਾਲ ਹੀ ਇੱਥੇ ਲਏ ਆ, ਤੁਸੀਂ ਦੇਖ ਸਕਦੇ ਹੋ, ਇੱਕ ਲੱਕੜੀ ਦਾ ਡੰਡਾ, ਜਿਹਨੂੰ ਆਪਾਂ ਜਿੰਨਾ ਆਪਾਂ ਦੰਦ ਵਗੈਰਾ ਸਾਫ਼ ਕਰਦੇ ਆ, ਤੁਸੀਂ ਦੇਖ ਸਕਦੇ ਹੋ। ਤੇ ਇਹਨੂੰ ਆਪਾਂ ਇਸ ਤਰ੍ਹਾਂ ਉਲਟਾ ਕਰਕੇ ਆਪਣੇ ਅੰਗੂਠੇ ਦੇ ਉੱਤੇ ਪਾ ਲੈਣਾ, ਨਾਲ ਰਬੜ ਪਾ ਲੈਣੀ ਹੈ। ਤੇ ਉਦੋਂ ਬਾਅਦ ਆਪਾਂ ਕੀ ਕਰਨਾ ਹੈ, ਕਰਦ ਲੈ ਕੇ ਤੇ ਆਪਾਂ ਇਸ ਤਰ੍ਹਾਂ ਮਿਰਚ ਨੂੰ ਇਸ ਤਰ੍ਹਾਂ ਰੱਖਣਾ ਹੈ, ਸੋਰੀ, ਇਸ ਤਰ੍ਹਾਂ ਰੱਖਣਾ। ਤੇ ਫਿਰ ਦੇਖੋ, ਆਪਾਂ ਇਹਨੂੰ ਮਿਰਚ ਨੂੰ ਕੱਟ ਕਰਨੇ ਆ ਤੇ ਇਹਦੇ ਨਾਲ ਇੱਦਾਂ ਵੀ ਆਪਣੇ ਹੱਥ ਵਗੈਰਾ ਨਹੀਂ ਜਲਣੇ ਹੈਗੇ। ਜਿੱਦਾਂ ਮਿਰਚ ਕੱਟਣ ਲਈ ਹੱਥ ਵਗੈਰਾ ਸੜਦੇ ਗਰਮੀ ਦੇ ਦਿਨਾਂ ਦੇ ਵਿੱਚ, ਹੈ ਨਾ, ਕਈਆਂ ਨੂੰ ਅਲਰਜੀ ਹੋ ਜਾਂਦੀ ਮਿਰਚ ਮਿਰਚ ਵਗੈਰਾ ਇਸ ਤਰ੍ਹਾਂ ਕੱਟਣ ਨਾਲ। ਤੇ ਸਭ ਤੋਂ ਆਸਾਨ ਤੇ ਸਿੰਪਲ ਤਰੀਕਾ ਤੁਹਾਨੂੰ ਸ਼ੇਅਰ ਕਰਨ ਲੱਗੀ ਹਾਂ। ਤੇ ਦੂਸਰਾ ਤਰੀਕਾ ਇਹ, ਤੁਸੀਂ ਦੇਖ ਸਕਦੇ ਚਮਚੇ ਨੂੰ ਵੀ ਮੈਂ ਉਸੇ ਤਰ੍ਹਾਂ ਅੰਗੂਠੇ ਦੇ ਉੱਤੇ ਬੰਨ੍ਹ ਲਿਆ ਰਬੜ ਦੇ ਨਾਲ। ਤੇ ਆਹ ਦੇਖ ਸਕਦੇ ਹੋ ਤੁਸੀਂ ਕਿੰਨੇ ਵਧੀਆ ਤੇ ਆਸਾਨੀ ਨਾਲ ਮਿਰਚਾਂ ਕੱਟ ਹੋ ਰਹੀਆਂ। ਸਭ ਤੋਂ ਬੈਸਟ ਤਰੀਕਾ ਮੈਨੂੰ ਚਮਚੇ ਵਾਲਾ ਲੱਗਿਆ। ਤੇ ਆਹ ਦੇਖ ਸਕਦੇ ਤੁਸੀਂ, ਮਿੰਟਾਂ ਸਕਿੰਟਾਂ ਦੇ ਵਿੱਚ ਬਿਨਾਂ ਹੱਥਾਂ ਦੇ ਜਲਣ ਹੋਏ ਮੈਂ ਕਿੰਨੀਆਂ ਜ਼ਿਆਦਾ ਮਿਰਚਾਂ ਕੱਟ ਦਿੱਤੀਆਂ। ਚਲਿਏ ਜੀ, ਅਗਲੀ ਟਿਪ ਵੱਲ ਚੱਲਦੇ ਹਾਂ। ਆਪਣੇ ਜਦੋਂ ਆਪਾਂ ਰੋਟੀ ਵਗੈਰਾ ਬਣਾ ਕੇ ਹਟਦੇ, ਤਵਾ ਵਗੈਰਾ ਧੋ ਕੇ ਆਪਾਂ ਕਿਤੇ ਵੀ ਰੱਖਦੇ ਹਾਂ, ਹਨਾ, ਤਾਂ ਤਵਾ ਟਿਕਦਾ ਨਹੀਂ ਹੈਗਾ। ਦੇਖੋ ਤੁਸੀਂ, ਜਿੱਦਾਂ ਰੱਖੋਗੇ ਤਵਾ ਡਿੱਗਦਾ ਹੈ, ਹਨਾ। ਆਪਣੇ ਆਪਾਂ ਕੱਚ ਦੇ ਗਲਾਸ ਕਈ ਵੇਲੇ ਕੱਪ ਹੈ ਨਾ ਤਵੇ ਦੇ ਅੱਗੇ ਰੱਖ ਦਿੰਦੇ ਤੇ ਤਵਾ ਉਹਦੇ ਪਿੱਛੇ ਰੱਖ ਦਿੰਦੇ, ਤੇ ਤਵਾ ਡਿੱਗਣ ਤੇ ਇਹਦੇ ਕੱਚ ਦੇ ਗਲਾਸ ਟੁੱਟਣ ਦਾ ਖਤਰਾ ਹੀ ਰਹਿੰਦਾ ਹੈ ਨਾ। ਆਪਾਂ ਇੱਥੇ ਕਰਨਾ, ਦੋ ਰਬੜਾਂ ਲਈਆਂ ਹੈ। ਰਬੜਾਂ ਲੈਣ ਤੋਂ ਬਾਅਦ ਜਦੋਂ ਵੀ ਤਵਾ ਆਪਾਂ ਰੱਖਣਾ ਤਾਂ ਇਸ ਤਰ੍ਹਾਂ ਇਹਦੇ ਉੱਤੇ ਰੱਖ ਦੇਣਾ ਤਵਾ, ਤੇ ਇਹਦੀ ਸਪੋਰਟ ਨਾਲ ਤਵਾ ਤੁਹਾਡਾ ਕਦੀ ਵੀ ਨਹੀਂ ਡਿੱਗੂਗਾ, ਬਿਲਕੁਲ ਐਨ ਵਧੀਆ ਸਪੋਰਟ ਰਹੂਗੀ। ਤੁਸੀਂ ਜਿੱਦਾਂ ਮਰਜ਼ੀ ਤਵੇ ਨੂੰ ਰੱਖੋ ਇਹਦੇ ਅੱਗੇ, ਜਾਂ ਤੁਸੀਂ ਕੱਚ ਦੇ ਭਾਂਡੇ ਰੱਖੋ ਜਾਂ ਕੱਪ ਵਗੈਰਾ ਰੱਖੋ। ਆ ਤੁਸੀਂ ਦੇਖ ਸਕਦੇ ਹੋ, ਵਾਸ਼ ਕਰਕੇ ਹਮੇਸ਼ਾ ਤਵਾ ਇੱਦਾਂ ਰੱਖਿਆ ਕਰੋ, ਜਾਂ ਰੋਟੀ ਬਣਾਉਣ ਤੋਂ ਬਾਅਦ ਜਿੱਦਾਂ ਤਵਾ ਠੰਡਾ ਹੋ ਜਾਂਦਾ, ਫਿਰ ਤੁਸੀਂ ਇਸ ਤਰ੍ਹਾਂ ਰਬੜਾਂ ਦੇ ਉੱਤੇ ਰੱਖ ਸਕਦੇ ਹੋ ਇਹਨੂੰ। ਆ ਦੇ ਦਿਓ, ਤੁਸੀਂ ਇਸ ਤਰ੍ਹਾਂ ਵੀ ਸਪੋਰਟ ਨਾਲ ਇਹਨੂੰ ਰੱਖ ਸਕਦੇ ਹੋ। I hope ਇਹ ਵੀ ਟਿਪ ਤੁਹਾਨੂੰ ਵਧੀਆ ਲੱਗੀ ਹੋਊਗੀ। ਚਲਿਏ ਜੀ, ਅਗਲੀ ਦੇਖ ਲੈਂਦੇ ਕੀ ਟਿਪਸ ਤੁਹਾਨੂੰ ਸ਼ੇਅਰ ਕਰਨਾ। ਚਾਹ ਪੱਤੀ ਜਦੋਂ ਆਪਾਂ ਮਾਰਕੀਟ ਤੋਂ ਲੈ ਕੇ ਆਉਂਦੇ, ਆਪਾਂ ਕੀ ਕਰਦੇ, ਇਸੇ ਤਰ੍ਹਾਂ ਆਪਾਂ ਡੱਬੇ ਦੇ ਵਿੱਚ ਪਾ ਲੈਂਦੇ ਆ। ਇਹ ਸਾਡੇ ਲਈ ਸਿਹਤ ਵਾਸਤੇ ਬਹੁਤ ਹਾਨੀਕਾਰਕ ਹੈ। ਕਿਉਂ? ਕਿਉਂਕਿ ਤੁਹਾਨੂੰ ਆਪਾਂ ਇਹਦਾ ਅੱਗੇ ਦੱਸ ਦਿੰਦੇ ਆ ਕੀ ਹੈ।
ਆਪਾਂ ਕੀ ਕਰਨਾ, ਜਦੋਂ ਵੀ ਆਪਾਂ ਚਾਹ ਪੱਤੀ ਲੈ ਕੇ ਆਉਣੀ, ਉਹਨੂੰ ਛਾਣਨਾ ਤੁਸੀਂ ਜ਼ਰੂਰ ਹੈ। ਛਾਣ ਕੇ ਜਿੰਨੀ ਵੀ ਬਰੀਕ ਚਾਹ ਪੱਤੀ ਹੋਣੀ, ਉਹ ਸਾਰੀ ਸਾਰੀ ਹੀ ਚਾਹ ਪੱਤੀ ਦੇਖ ਸਕਦੇ ਤੁਸੀਂ ਬੁਰਾ ਜਿਹਾ ਨਿਕਲ ਜਾਣਾ ਹੈ। ਅਤੇ ਜਦੋਂ ਵੀ ਆਪਾਂ ਚਾਹ ਵਗੈਰਾ ਬਣਾਉਂਦੇ ਹਾਂ ਤਾਂ ਇਹ ਜਿਹੜੀ ਪੱਤੀ ਹੁੰਦੀ ਹੈ ਕਦੀ ਵੀ ਪੱਕਦੀ ਨਹੀਂ ਹੈਗੀ, ਉਹਦੇ ਵਿੱਚ ਜਿਹੜਾ ਚਾਹ ਬਰੀਕ ਚਾਹ ਪੱਤੀ ਹੁੰਦੀ ਹੈ। ਅਤੇ ਇਹ ਜਦੋਂ ਇਹਦੇ ਨਾਲ ਨਾ ਚਾਹ ਵੀ ਕੱਚੀ ਕੱਚੀ ਰਹਿੰਦੀ, ਜਿਹਨਾਂ ਆਪਣੀ ਸਿਹਤ ਵੀ ਖਰਾਬ ਹੋਣ ਦਾ ਡਰ ਲੱਗਿਆ ਰਹਿੰਦਾ ਹੈ ਨਾ। ਅਤੇ ਮੈਂ ਸਾਰੀ ਜਿੰਨੀ ਵੀ ਚਾਹ ਪੱਤੀ ਸਾਰੀ ਛਾਣ ਲਈ ਸੀ। ਅਤੇ ਤੁਸੀਂ ਦੇਖ ਸਕਦੇ ਹੋ, ਦੇਖੋ ਜੀ, ਚਾਹ ਪੱਤੀ ਦੇ ਵਿੱਚ ਜਿਹੜੀ ਆਪਾਂ ਚਾਹ ਪੱਤੀ ਛਾਣੀ ਹੈ ਅਤੇ ਕਿੰਨਾ ਜ਼ਿਆਦਾ ਉਹ ਨਿਕਲੀ ਹੈ, ਹੈ ਨਾ, ਜਿਹੜੀ ਬੇਕਾਰ ਚਾਹ ਪੱਤੀ ਹੁੰਦੀ। ਆਪਾਂ ਕੀ ਕਰਨਾ, ਇਹਨੂੰ ਸਿੱਟਣਾ ਨਹੀਂ ਹੈਗਾ, ਇਹਨੂੰ ਨਾ ਪਾਣੀ 'ਚ ਉਬਾਲ ਕੇ ਤੁਸੀਂ ਆਪਣੇ ਹੇਅਰ ਵਾਸ਼ ਵੀ ਕਰ ਸਕਦੇ ਹੋ ਇਹਦੇ ਨਾਲ। ਅਤੇ ਆਹ ਦੇਖ ਸਕਦੇ ਆਪਣੀ ਜਿਹੜੀ ਸ਼ੁੱਧ ਚਾਹ ਪੱਤੀ ਆਹ ਹੈ। ਅਗਲੀ ਵਾਰ ਜਦੋਂ ਤੁਸੀਂ ਚਾਹ ਪੱਤੀ ਲੈ ਕੇ ਆਉਣੀ ਤਾਂ ਜ਼ਰੂਰ ਉਹਨੂੰ ਚਾਹ ਪੱਤੀ ਨੂੰ ਤੁਸੀਂ ਛਾਣਨਾ, ਠੀਕ ਆ। ਅਤੇ ਚਲੀਏ ਜੀ ਅਗਲੀ ਟਿਪ ਵੱਲ ਚੱਲਦੇ ਹਾਂ। ਆਹ ਦੇਖ ਸਕਦੇ ਆ, ਆਪਣੇ ਜਿਹੜੇ ਗੈਸ ਦੇ ਬਰਨਰ ਹੁੰਦੇ ਨਾ, ਬਹੁਤ ਜ਼ਿਆਦਾ ਗੰਦੇ ਹੋਏ ਹੁੰਦੇ ਆ। ਇਹਨਾਂ ਨੂੰ ਸਾਫ਼ ਕਰਨ ਦਾ ਤਰੀਕਾ ਇੰਨਾ ਵਧੀਆ ਤੁਹਾਡੇ ਨਾਲ ਸ਼ੇਅਰ ਕਰਨਾ ਕਿ ਤੁਸੀਂ ਖੁਦ ਹੈਰਾਨ ਹੋ ਜਾਓਗੇ। ਅਤੇ ਆਪਾਂ ਇੱਥੇ ਕਰਨਾ ਕੀ ਹੈ ਪਹਿਲਾਂ, ਅਤੇ ਆਪਾਂ ਇਹਨੂੰ ਡੋਂਗੇ ਦੇ ਵਿੱਚ ਪਹਿਲਾਂ ਬਰਨਰ ਨੂੰ ਪਾ ਲਿਆ। ਇਹਦੇ ਵਿੱਚ ਆਪਾਂ ਅੱਧਾ ਕੱਪ ਪਾ ਦਿੱਤਾ ਹੈ ਦੁੱਧ ਦਾ, ਤੁਸੀਂ ਦੇਖ ਸਕਦੇ ਹੋ। ਉਦੋਂ ਬਾਅਦ ਆਪਾਂ ਅੱਧਾ ਹੀ ਕੱਪ ਲਿਮਕੇ ਦਾ ਪਾ ਦੇਣਾ ਹੈ। ਤੁਹਾਡੇ ਕੋਲ ਕੋਕ ਹੈਗਾ, ਤੁਸੀਂ ਕੋਈ ਵੀ ਠੰਡਾ ਯੂਜ਼ ਕਰ ਸਕਦੇ ਹੋ। ਉਦੋਂ ਬਾਅਦ ਆਪਾਂ ਇੰਨਾ ਹੀ ਵਿਨੀਗਰ ਪਾ ਦੇਣਾ, ਇਹਨਾਂ ਤੋਂ ਘੱਟ ਵਿਨੀਗਰ ਪਾਉਣਾ। ਇਹਨਾਂ ਤੋਂ ਬਾਅਦ ਆਪਾਂ ਕੋਲਗੇਟ ਥੋੜ੍ਹੀ ਜਿਹੀ ਇਹਦੇ ਵਿੱਚ ਐਡ ਕਰ ਦੇਣੀ ਹੈ ਅਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਮਿਕਸ ਕਰਨ ਤੋਂ ਬਾਅਦ ਅੱਧੇ ਇੱਕ ਘੰਟੇ ਤੱਕ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਹੀ ਪਏ ਰਹਿਣ ਦੇਣਾ ਹੈ ਤਾਂ ਕਿ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਤੁਸੀਂ ਦੇਖੋਗੇ ਕਿ ਅੱਧੇ ਘੰਟੇ ਤੱਕ ਵੀ ਇਹਦੇ ਵਿੱਚ ਕਿੰਨੀ ਜ਼ਿਆਦਾ ਗੰਦਗੀ ਆ ਜਾਣੀ ਹੈ ਨਾ। ਆਹ ਦੇਖੋ ਜੀ, ਅੱਧੇ ਘੰਟਾ ਹੋ ਚੁੱਕਿਆ ਹੈ ਅਤੇ ਮੈਂ ਕੀ ਕੀਤਾ, ਬਰੱਸ਼ ਲਿਆ, ਬਰੱਸ਼ ਦੇ ਨਾਲ ਇਹਨਾਂ ਨੂੰ ਹਲਕਾ ਹਲਕਾ ਸਾਫ਼ ਕਰਨਾ ਸ਼ੁਰੂ ਕਰ ਦਿੱਤਾ। ਅਤੇ ਤੁਸੀਂ ਖੁਦ ਦੇਖ ਸਕਦੇ ਹੋ, ਆਹ ਦੇਖੋ ਕਿੰਨੀ ਜ਼ਿਆਦਾ ਮੈਲ ਹੈ ਨਾ ਬਰਨਰਾਂ ਦੇ ਵਿੱਚੋਂ ਨਿਕਲਦੀ ਪਈ ਹੈ। ਅਤੇ ਆਹ ਦੇਖੋ ਬਿਲਕੁਲ ਕਾਲਖ ਨਿਕਲਦੀ ਹੈ ਇਹਨਾਂ 'ਤੇ ਜਿਹੜੀ ਜੰਮੀ ਹੋਈ ਹੈ ਬਰਨਰਾਂ ਦੇ ਉੱਤੇ। ਅਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਮਤਲਬ ਉਹ ਜਿੰਨਾ ਵੀ ਹੈਗਾ ਨਾ ਟੂਥਪੇਸਟ ਵਗੈਰਾ ਲੱਗਿਆ ਜਾਂ ਦੁੱਧ ਵਗੈਰਾ, ਚੰਗੀ ਤਰ੍ਹਾਂ ਇਹਨਾਂ ਨੂੰ ਸਾਫ਼ ਕਰਨ ਦੇ ਵਿੱਚ ਬਹੁਤ ਜ਼ਿਆਦਾ ਮਦਦ ਕਰਦਾ ਹੈ। ਕਮਾਲ ਦੀ ਟਿਪਸ ਹੈ, ਤੁਹਾਡੇ ਸਾਹਮਣੇ ਦੇਖਿਓ ਜਿੰਨੇ ਵੀ ਕਾਲੇ ਬਰਨਰ ਆ ਬਿਲਕੁਲ ਸਾਫ਼ ਅਤੇ ਚਿੱਟੇ ਨਿਕਲ ਆਣੇ ਆ। ਮਤਲਬ ਜਿੰਨਾ ਸਾਫ਼ ਹੋ ਸਕਿਆ। ਦੇਖ ਸਕਦੇ ਗੰਦ ਕਿੰਨਾ ਜ਼ਿਆਦਾ ਹੋਇਆ ਪਿਆ, ਦੇਖ ਸਕਦੇ ਤੁਸੀਂ ਬਰਨਰ ਕਿੰਨੇ ਜ਼ਿਆਦਾ ਸਾਫ਼ ਹੋ ਗਿਆ। ਬਾਅਦ ਵਿੱਚ ਆਪਾਂ ਕੀ ਕਰਨਾ, ਲੋਹੇ ਦੇ ਕੂਚੇ ਨਾਲ ਇਹਨਾਂ ਨੂੰ ਰਗੜਨਾ ਸ਼ੁਰੂ ਕਰ ਦੇਣਾ। ਦੇਖੋ ਜੀ ਬਰਨਰ ਕਿੰਨੇ ਸਾਫ਼ ਹੋ ਗਏ ਆ, ਹੈ ਨਾ। ਸੋ ਇਹ ਤਰੀਕਾ ਜ਼ਰੂਰ ਅਜਮਾਇਆ ਕਰੋ, ਜੇ ਹੋ ਸਕੇ ਤਾਂ ਰਾਤ ਨੂੰ ਤੁਸੀਂ ਭਿੱਜਣੇ ਪਾ ਕੇ ਅਤੇ ਦਿਨੇ ਇਹਨੂੰ ਸਾਫ਼ ਕਰੋ। ਬਹੁਤ ਵਧੀਆ ਅਤੇ ਕਮਾਲ ਦੀ ਟਿਪਸ ਹੈ ਜਿਹੜੇ ਜਿਹੜੇ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਅਤੇ ਮੈਨੂੰ ਪਰਸਨਲੀ ਇਹ ਵਾਲੇ ਟਿਪਸ ਬਹੁਤ ਵਧੀਆ ਲੱਗਿਆ ਸੀ, ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰ ਲਵਾਂ, ਕਿਉਂਕਿ ਜਦੋਂ ਵੀ ਆਪਾਂ ਰੋਟੀ ਵਗੈਰਾ ਬਣਾਉਣੀ ਹੁੰਦੀ ਨਾ ਤਾਂ ਬਰਨਰ ਕਾਲੇ ਹੋਏ ਹੁੰਦੇ ਆ ਅਤੇ ਉਹਨਾਂ 'ਤੇ ਜਦੋਂ ਫੁਲਕਾ ਵਗੈਰਾ ਤੁਸੀਂ ਰੱਖੋਗੇ ਨਾ ਤਾਂ ਉਹ ਫੁਲਕਾ ਬਿਲਕੁਲ ਤੁਹਾਡਾ ਮਤਲਬ ਕਾਲਾ ਜਿਹਾ ਹੀ ਹੋ ਜਾਂਦਾ ਨਾ, ਸੜ ਜਾਂਦਾ ਛੇਤੀ ਫੁਲਕਾ, ਇਸ ਕਰਕੇ ਹੀ ਸੜਦਾ ਹੈ। ਅਤੇ ਆਹ ਦੇਖੋ ਜੀ, ਸਿਰਫ ਮੈਂ ਇਹਨੂੰ ਲੋਹੇ ਦੇ ਕੂਚੇ ਨਾਲ ਸਾਫ਼ ਕਰ ਰਹੀ ਹਾਂ ਤੁਹਾਡੇ ਸਾਹਮਣੇ, ਕੋਈ ਵੀ ਵੀਡੀਓ ਨੂੰ ਕੱਟ ਵਗੈਰਾ ਕੁਛ ਨਹੀਂ ਲਗਾਇਆ ਹੈਗਾ, ਥੋੜ੍ਹੀ ਜਿਹੀ ਲੰਬੀ ਵੀਡੀਓ ਹੋ ਜਾਂਦੀ ਹੈ। ਅਤੇ ਆਹ ਦੇਖ ਸਕਦੇ ਤੁਸੀਂ ਕਿੰਨਾ ਜ਼ਿਆਦਾ ਹੈ ਨਾ ਇਹਨਾਂ 'ਚੋਂ ਮੈਲ ਨਿਕਲੀ ਹੈ। ਅਤੇ ਤੁਹਾਡੇ ਸਾਹਮਣੇ ਇਹਨਾਂ ਨੂੰ ਆਪਾਂ ਬਰਨਰ ਧੋ ਕੇ ਵੀ ਹੁਣ ਵਾਸ਼ ਕਰਕੇ ਵੀ ਦੱਸਦੇ ਆ। ਆਹ ਦੇਖ ਸਕਦੇ ਹੋ ਤੁਸੀਂ। I hope ਇਹ ਵੀ ਟਿਪ ਤੁਹਾਨੂੰ ਵਧੀਆ ਲੱਗੀ ਹੈ। ਵਧੀਆ ਲੱਗੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਅਤੇ ਬਰਨਰ ਦੇਖੋ ਕਿੰਨੇ ਸਾਫ਼ ਸੁਥਰੇ ਹੋ ਗਏ ਆ। ਅਤੇ ਮੈਂ ਜਦੋਂ ਪਹਿਲੀ ਵਾਰ ਟਿਪ ਅਜ਼ਮਾਈ ਸੀਗੀ ਨਾ।
ਤਾਂ ਮੈਂ ਖੁਦ ਹੈਰਾਨ ਹੋ ਗਈ ਸੀ। ਮੈਂ ਕਿਹਾ ਚਲੋ ਇਹ ਟਿਪਸ ਤੁਹਾਡੇ ਨਾਲ ਜ਼ਰੂਰ ਸ਼ੇਅਰ ਆਪਾਂ ਕਰਾਂਗੇ। ਚਲਿਏ ਜੀ, ਅਗਲੀ ਟਿਪ ਵੱਲ ਚੱਲਦੇ ਆ। ਇੱਧਰ ਕੜਾਹੀ ਦੇ ਉੱਤੇ ਪਾਣੀ ਗਰਮ ਰੱਖ ਲਿਆ ਹੈ। ਪਾਣੀ ਗਰਮ ਰੱਖਣ ਤੋਂ ਬਾਅਦ ਮੈਂ ਇਹਦੇ ਵਿੱਚ ਖੰਡ ਅਤੇ ਲੂਣ ਪਾ ਦਿੱਤਾ ਥੋੜ੍ਹਾ ਥੋੜ੍ਹਾ। ਉਹਦੇ ਬਾਅਦ ਇਹਦੇ ਵਿੱਚ ਪਾ ਦਿੱਤੇ ਆ ਮੈਂ ਹੁਣ ਮਟਰ। ਮਟਰ ਕੱਢੇ ਹੋਏ ਸੀਗੇ, ਮਟਰਾਂ ਨੂੰ ਆਪਾਂ ਸਟੋਰ ਕਰਨਾ ਹੈ। ਸਟੋਰ ਤੁਸੀਂ ਇੱਕ ਦੋ ਮਹੀਨੇ ਤੱਕ ਕਰ ਸਕਦੇ ਹੋ ਆਰਾਮ ਨਾਲ, ਜੇਕਰ ਤੁਹਾਡੇ ਘਰ ਮਤਲਬ ਬੱਤੀ ਵਗੈਰਾ ਨਹੀਂ ਆ ਆਉਂਦੀ ਅਤੇ ਫਰਿੱਜ ਵਗੈਰਾ ਨਹੀਂ ਹੈਗਾ। ਅਤੇ ਬਾਅਦ ਵਿੱਚ ਜਦੋਂ ਮਟਰ ਸਾਰੇ ਤੈਰ ਕੇ ਉੱਪਰ ਆ ਗਏ ਨਾ, ਆਪਾਂ ਇਹਨਾਂ ਨੂੰ ਕੱਢ ਲੈਣਾ। ਕੱਢਣ ਤੋਂ ਬਾਅਦ ਆਪਾਂ ਫਿਰ ਇਹਨਾਂ ਨੂੰ ਠੰਡੇ ਪਾਣੀ ਨਾਲ ਧੋ ਕੇ ਸੁਕਾ ਲੈਣਾ ਹੈ ਅਤੇ ਮਟਰਾਂ ਨੂੰ ਛਾਣ ਦੇ ਵਿੱਚ ਹੀ ਸੁਕਾਉਣਾ ਜਾਂ ਪੱਖਾ ਵਗੈਰਾ ਚਲਾ ਦਾ। ਦੇਖੋ, ਮਟਰ ਆਪਣੇ ਫੁੱਟਣ ਲੱਗ ਗਏ ਨੇ, ਇਹਦਾ ਮਤਲਬ ਮਟਰ ਨੂੰ ਆਪਾਂ ਹੁਣ ਫਰੀਜ਼ ਕਰਕੇ ਰੱਖ ਸਕਦੇ ਆ। ਇੱਥੇ ਲਿਫਾਫੇ ਵਗੈਰਾ ਜਾਂ ਬੋਤਲ ਵਗੈਰਾ ਤੁਸੀਂ ਹੈ ਨਾ ਮਟਰਾਂ ਨੂੰ ਇਹਦੇ ਵਿੱਚ ਪਾ ਸਕਦੇ ਹੋ, ਦੇਖ ਸਕਦੇ ਹੋ ਤੁਸੀਂ। ਆਹ ਦੇਖੋ ਜੀ, ਆਪਾਂ ਹੁਣ ਇਹਨਾਂ ਨੂੰ ਚੱਕ ਕੇ ਫਰਿੱਜ ਦੇ ਵਿੱਚ ਰੱਖ ਦੇਣਾ। ਜੇਕਰ ਤੁਸੀਂ ਲੋਕ ਵਗੈਰਾ ਇਹਨਾਂ ਨੂੰ ਲਾਉਣਾ ਚਾਹੁੰਦੇ ਹੋ, ਲਾਉਣਾ ਹੀ ਪੈਣਾ, ਕਿਉਂਕਿ ਜੇਕਰ ਇਹਨਾਂ 'ਚ ਹਵਾ ਭਰ ਜਾਵੇ ਫਿਰ ਇਹ ਖਰਾਬ ਹੋ ਜਾਣੀ ਆ। ਇਸ ਤਰ੍ਹਾਂ ਕਰਦੇ ਨੂੰ ਗਰਮ ਕਰਕੇ ਤੁਸੀਂ ਇਹਦੇ ਵਿੱਚ ਲੋਕ ਲਗਾ ਸਕਦੇ ਹੋ। ਅਤੇ ਬਸ ਦੇਖੋ ਜੀ, ਇਹਨੂੰ ਫਰਿੱਜ ਵਿੱਚ ਰੱਖਣ ਵਾਸਤੇ ਹੁਣ ਰੈਡੀ ਨੇ। ਅਤੇ ਲਓ ਜੀ, ਆਪਾਂ ਹੁਣ ਇਹਨਾਂ ਨੂੰ ਫਰਿੱਜ ਦੇ ਵਿੱਚ ਰੱਖ ਦਿੱਤਾ ਸਟੋਰ ਕਰਨ ਵਾਸਤੇ ਅਤੇ ਇਹ ਕਾਫੀ ਜ਼ਿਆਦਾ ਟਾਈਮ, ਸਾਲ ਜਾਂ ਛੇ ਮਹੀਨੇ ਤੱਕ ਬਿਲਕੁਲ ਫਰਿੱਜ ਦੇ ਵਿੱਚ ਸਟੋਰ ਹੋ ਕੇ ਰਹਿ ਜਾਣੇ ਆ। ਅਤੇ ਤੁਸੀਂ ਇਹਨੂੰ ਕਦੀ ਵੀ ਤੁਸੀਂ ਇਹਨਾਂ ਨੂੰ ਵਰਤ ਕੇ ਸਬਜ਼ੀ ਭਾਜੀ ਜਾਂ ਮਟਰ ਵਾਲੇ ਚੌਲ ਬਣਾ ਸਕਦੇ ਹੋ।